ਜਿੱਥੇ ਲੋਕਾਂ ਦੇ ਵਿੱਚ ਆਨਲਾਈਨ ਪੇਮੈਂਟ ਕਰਨ ਦਾ ਰੁਝਾਨ ਵੱਧ ਰਿਹਾ, ਉੱਥੇ ਹੀ ਕਿਤੇ ਨਾ ਕਿਤੇ ਲੋਕ ਇਸ ਤੋਂ ਦੁਖੀ ਹੁੰਦੇ ਵੀ ਨਜ਼ਰ ਆ ਰਹੇ ਆ। ਜਿਹੜੇ ਲੋਕ ਗੂਗਲ ਪੇ, ਪੇਟੀਐਮ ਜਾਂ ਨੈਟ ਬੈਂਕਿੰਗ ਵਗੈਰਾ ਵੀ ਸਾਰੇ ਯੂਜ਼ ਕਰਦੇ ਆ, ਪਰ ਇਹਦੇ ਨਾਲ ਹੀ ਪੰਜਾਬ ਦੇ ਵਿੱਚ ਇੱਕ ਵੱਖਰੀ ਚੀਜ਼ ਨਿਕਲ ਕੇ ਸਾਹਮਣੇ ਆਈ ਆ, ਜਿੱਥੇ ਲੋਕ QR Code ਪੱਟ ਰਹੇ ਆ, ਜਿਨ੍ਹਾਂ ਤੇ ਆਪਾਂ ਆਨਲਾਈਨ ਪੇਮੈਂਟ ਕਰਦੇ ਆ। ਜਿਹੜੇ QR Code ਦੁਕਾਨਾਂ ਜਾਂ ਰੇਹੜੀਆਂ ਦੇ ਬਾਹਰ ਲੱਗੇ ਆ ਜਾਂ ਵੱਡੇ ਵੱਡੇ ਸ਼ਾਪਿੰਗ ਮਾਲਾਂ ਦੇ ਵਿੱਚ ਵੀ ਲੱਗੇ ਹੋਏ ਆ, ਪਰ ਛੋਟੇ ਦੁਕਾਨਦਾਰ ਆ ਦੁਖੀ ਹੋ ਕੇ ਜਿਹੜੇ QR Code ਆ ਉਹ ਪੱਟ ਰਹੇ ਆ ਦੁਕਾਨਾਂ ਤੋਂ। ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਵਾਰ-ਵਾਰ ਸਰਕਾਰ ਵੱਲੋਂ ਟੈਕਸ ਦੇ ਨੋਟਿਸ ਆ ਰਹੇ ਆ। ਟੈਕਸ ਦੇ ਨੋਟਿਸਾਂ ਤੋਂ ਦੁਖੀ ਹੋ ਕੇ ਲੋਕ QR ਕੋਡਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਆ। ਜਿੱਥੇ ਗੱਲ ਡਿਜੀਟਲ ਇੰਡੀਆ ਦੀ ਹੋ ਰਹੀ ਹੈ, ਜਿੱਥੇ ਗੱਲ ਆਨਲਾਈਨ ਬੈਂਕਿੰਗ ਦੀ ਹੋ ਰਹੀ ਆ, ਜਿੱਥੇ ਸਾਰਾ ਕੁਝ ਆਨਲਾਈਨ ਸਿਸਟਮ ਰਾਹੀਂ ਪੇਮੈਂਟਾਂ ਦਾ ਲੈਣ ਦੇਣ ਕੀਤਾ ਜਾ ਰਿਹਾ, ਉੱਥੇ ਹੀ ਛੋਟੇ ਦੁਕਾਨਦਾਰ ਆ ਜਿਹੜੇ, ਉਹਨਾਂ ਦੇ ਉੱਤੇ ਇੱਕ ਟੈਕਸ ਦੀ ਤਲਵਾਰ ਲਟਕਦੀ ਨਜ਼ਰ ਆਉਂਦੀ ਆ ਕਿ ਉਹਨਾਂ ਲੋਕਾਂ ਨੂੰ ਨੋਟਿਸ ਭੇਜੇ ਜਾ ਰਹੇ ਆ। ਸੁਣੋ ਕੀ ਕਹਿਣਾ ਲੋਕਾਂ ਦਾ ਇਸ ਬਾਰੇ, ਇਸ QR Code ਕਿਉਂ ਪੱਟ ਰਹੇ ਆ ਤੇ ਕਿਉਂ ਦੁਖੀ ਆ ਇਹ ਆਨਲਾਈਨ ਪੇਮੈਂਟਾਂ ਤੋਂ।
ਕੋਟੀ ਕੋਟਾ ਮੁੱਕੀਆਂ ਨਾ ਕੂਟੇਗਾ ਜਾ ਕੇ।
ਯਾਰ, ਅਸੀਂ ਤੁਹਾਨੂੰ ਕਹਿੰਦੇ, ਤੁਸੀਂ ਭਾਵੇਂ ਸਾਡੀ ਰਿਪੋਰਟ ਜਿੱਦਾਂ ਦੀ ਮਰਜ਼ੀ।